ਕਿਉਂਕਿ ਅੱਜ ਸਵੇਰੇ ਬਹੁਤ ਕੰਮ ਸੀਗੇ, ਅਸੀਂ ਲਈਆਂ ਜੀ ਕਣਕ ਦੀਆਂ ਬੋਰੀਆਂ। ਅੱਜ ਫੇਰ ਸਾਡੇ ਧੂਆਂ ਧੂਆਂ ਹੋਇਆ।
ਬੜੀ ਧੁੱਪ ਵਾ ਬਾਹਰ।
ਮੈਂ ਕਿੰਨੇ ਟਾਈਮ ਬਾਅਦ ਵਲੌਗ ਬਣਾਇਆ ਨਾ।
ਉਧਰ ਕਰਾਈ ਹੈ।
ਇੱਧਰ ਦਾਦੀ ਦਾਦੀ ਕਿੱਥੇ ਗਏ? ਗਾਇਬ ਹੋ ਗਈ।
ਆਈਡੀਆਂ ਬਣਾ ਕੇ ਮੈਸੇਜ ਕਰਦੇ ਆ ਨਾ, ਫੇਕ ਆਈਡੀ ਬਣਾ ਕੇ ਉਹਨੇ ਕੱਲ ਦੇ ਵਲੌਗ ਤੇ ਕੀਤੀ ਆ।
ਕੱਲ ਹੀ ਵਲੌਗ ਪਿਆ ਆ, ਕੱਲ ਹੀ ਮੈਸੇਜ ਆ ਗਿਆ ਨਾ।
प्यारी समझ गई।
ਨਾ ਇੰਨਾ ਪਿਆਰ ਕਰਦੇ ਆ, ਮੈਂ ਵੀ ਤੁਹਾਡੇ ਵਲੌਗਸ ਬਹੁਤ ਵਧੀਆ ਹੁੰਦੇ, ਮਤਲਬ।
ਤੁਹਾਡੀ YouTube YouTube family ਜਿਹੜੀ ਆ ਦਿੱਲੀ ਵਾਲੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਦਿੱਲੀ ਵਾਲੇ?
ਅੱਛਾ, ਦਿੱਲੀ ਵਾਲੇ। ਦਿੱਲੀ ਤੋਂ।
ਇੱਧਰ ਸਾਡੇ ਮੰਮੀ ਬੈਠੇ ਆ, ਮੰਮੀ ਲਈ ਚਾਹ ਬਣਾ ਕੇ। ਦੇਖੋ, ਬਿਮਾਰ ਬੰਦੇ ਕੋਲੋਂ ਅਸੀਂ ਚਾਹ ਬਣਵਾਈ।
ਚਾਹ ਸਵਾਦ ਮੰਮੀ ਦੇ ਹੱਥਾਂ ਲੱਗਦਾ। ਚਲੋ, ਮੱਕੀ ਦੀ ਰੋਟੀ ਠੰਡੀ ਹੁੰਦੀ ਨਾ। ਚਲੋ ਕਹਿੰਦੇ ਪਹਿਲੀ ਫੁਰਸਤ ਮੈਂ ਨਿਕਲੋ, ਪਹਿਲੀ ਫੁਰਸਤ ਮੈਂ।
ਪਹਿਲੀ ਫੁਰਸਤ ਮੈਂ ਨਿਕਲੋ।
ਅੱਜ ਦੀ, ਕੱਲ ਦੀ ਤੇ ਪਰਸੋਂ ਦੀ।
ਕਰੋ ਵਲੌਗ the and. ਆ ਪੌਣੇ ਗਿਆਰਾਂ ਤੇ ਆਪਾਂ ਕਰਦੇ ਆਂ ਜੀ ਬਲੌਗ ਦੀ ਸ਼ੁਰੂਆਤ। ਅੱਜ ਹੋ ਗਏ ਆਪਾਂ ਥੋੜੇ ਜਿਹੇ ਲੇਟ, ਕਿਉਂਕਿ ਅੱਜ ਸਵੇਰੇ ਬਹੁਤ ਕੰਮ ਸੀਗੇ।
ਪਾਣੀ
ਅਸੀਂ ਲਈਆਂ ਜੀ ਕਣਕ ਦੀਆਂ ਬੋਰੀਆਂ ਤੇ ਉਹ ਚਾੜੀਆਂ ਅੱਜ ਕੋਠੇ ਤੇ, ਪਰ ਅਸੀਂ ਬਲੌਗ ਨਹੀਂ ਬਣਾਇਆ ਹੈਗਾ ਤੇ ਹੁਣ ਬਲੌਗ ਬਣਾਉਂਦੇ।
ਉਹ ਪਾਈਆਂ ਡਰਮ ਦੇ ਵਿੱਚ ਦਵਾਈ ਦਵੂਈ ਪਾ ਕੇ
ਡਰਮ 'ਚ ਦਵਾਈ ਦਵੂਈ ਪਾ ਕੇ, ਡਰਮ 'ਚ ਪਾ ਕੇ ਕਣਕ ਸਾਂਭੀ ਆਪਣੀ। ਚਲੋ ਕਰੋ ਬਲੌਗ ਸ਼ੁਰੂ ਜੀ।
ਲਿਆਂਦੀਆਂ ਤਾਂ ਕੱਲ੍ਹ ਦੀਆਂ ਸੀਗੀਆਂ ਤੇ ਉਸ ਸਵੇਰੇ ਸਾਂਭਾਂਗੇ ਨਹਾਉਣ ਤੋਂ ਪਹਿਲਾਂ, ਹਨਾ।
ਆਹ ਹਾਂ ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ ਹੀ ਕਰੀਦੀ ਹਮੇਸ਼ਾ।
ਨਾਸ਼ਤੇ ਤੋਂ ਹੀ। ਹਾਂਜੀ, ਕੜੀ ਵਾਲੀ ਪਰੌਂਠੀਆਂ ਤੇ ਟੀਵੀ ਲਾਓ, ਆਪਣੀ ਡਿਊਟੀ ਕਰਿਆ ਕਰੋ।
ਕੜੀ ਵਾਲੀ ਰੋਟੀ, ਕੜੀ ਵਾਲੀ ਪਰੌਂਠੀ। ਪਲਕ ਨਹਾਉਣ ਨਹਾਉਣ ਗਈ ਹੋਈ।
ਪਲਕ ਨਹਾਉਣ ਗਈ ਅੱਜ, ਪਲਕ ਨੂੰ ਹੈਗੀ ਛੁੱਟੀ। ਤੇ ਅੱਜ ਫੇਰ ਸਾਡੇ ਧੂਆਂ ਧੂਆਂ ਹੋਇਆ, ਕਿਉਂਕਿ ਜਦੋਂ ਵੀ ਇੱਦਾਂ ਦੀਆਂ ਕੋਈ ਰੋ- ਪਰੌਂਠੀਆਂ ਬਣਦੀਆਂ ਉਦੋਂ ਧੂਆਂ ਬਹੁਤ ਹੋ ਜਾਂਦਾ।
ਦਹੀਂ ਖਾਣਾ ਕੱਲ ਮਾਰਜੀ ਪਾ ਵਿੱਚ ਮੈਂ ਮਾੜੀ ਜਿਹੀ ਖੰਡ ਪਾ ਦੇ ਤੂੰ ਵੀ ਮਰਜ਼ੀ ਖੰਡ ਪਾ ਕੇ ਲਿਆ ਜਾ।
ਮਾਤਾ, ਕਿੱਦਾਂ ਹੁਣ ਸਿਹਤ?
ਠੀਕ ਹੈ, ਠੀਕ।
ਠੀਕ ਆ? ਦਵਾਈ ਲੈ ਕੇ ਆਉਣੀ ਜਾ ਕੇ ਪਹਿਲਾਂ, ਦਿਖਾ ਕੇ ਨਾ ਚੈੱਕ ਕਰਾ ਕੇ ਕਰੀ।
ਹਾਂ, ਲਿਆਉਂਦੀ ਲਿਆ ਦਹੀਂ ਖਾ ਲੈਂਦੇ ਆ, ਦਹੀਂ ਖਾ ਲੈਂਦੇ ਇੱਕ ਵਾਰੀ ਫਿਰ ਦਵਾਈ ਨਹੀਂ ਖਾਣੀ।
ਤੇ ਚਲੋ, ਹਾਂ, ਦਹੀਂ ਠੰਡਾ ਹੁੰਦਾ।
ਉਹਦਾ ਬੁਖਾਰ ਨਹੀਂ ਨਾ ਹੋਇਆ? ਬੁਖਾਰ ਲੱਗਦਾ ਵਾ ਹਜੇ ਹੈਗਾ ਜਿੱਦਾਂ।
ਚਲੋ ਜਾ ਕੇ ਦੇਖਦੇ ਆ, ਚੈੱਕ ਕਰਾਉਂਦੇ ਆ।
ਕਰਾ ਕੇ ਪਤਾ ਲੱਗਦਾ।
ਤੇ ਲਓ ਜੀ, ਇੱਧਰ ਰੋਟੀ ਆ ਗਈ, ਟੀਵੀ ਵੀ ਸਾਡਾ ਲੱਗ ਗਿਆ।
ਉਹ ਪਾਣੀ ਨਹੀਂ, ਪਾਣੀ ਡੋਲ ਕੇ ਦੋ ਮਿੰਟ ਚੁੱਪੇ।
ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਫਿਰ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਟਾਈਮ ਹੋ ਗਿਆ ਸਵਾ ਗਿਆਰਾਂ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਅੱਜ ਕੀ ਪ੍ਰੋਗਰਾਮ ਆ ਦੁਪਹਿਰ ਦਾ ਜੀ?
ਉਹਨੇ ਕੋਈ ਪ੍ਰੋਗਰਾਮ ਨਹੀਂ ਬਣਾਉਣ ਦਾ ਵੀ ਕੀ ਬਣਾਵਾਂ, ਮੈਨੂੰ ਆਪ ਨੂੰ ਸਮਝ ਨਹੀਂ ਲੱਗਦੀ ਹੈ।
ਇਹੀ ਸਾਡੇ ਘਰ 'ਚ ਰਹਿੰਦਾ ਹਮੇਸ਼ਾ ਮਸਲਾ ਵੀ ਕੀ ਬਣਾਈਏ। ਚਲੋ ਤੁਸੀਂ ਦੇਖੋ ਪਹਿਲਾਂ ਮੈਂ ਹੈਂ ਆਹੋ
ਦੇਖਦੇ ਆ, ਸੋਚਦੇ ਆ ਕੀ ਬਣਾਉਂਦੇ ਆ। ਕਹਿੰਦੇ ਟਿੰਡੇ ਬਣਾਉਣੇ ਆ। ਉਹਨੇ ਨਹੀਂ ਨਾ ਖਾਣੇ ਟਿੰਡੇ, ਗੱਲ ਤਾਂ ਇਹ ਆ ਨਾ, ਉਹਨੇ ਟਿੰਡੇ ਨਹੀਂ ਨਾ ਖਾਣੇ ਹੈਗੇ।
ਹਾਂ, ਤੇ ਚਲੋ ਫਿਰ ਇਦਾਂ ਕਰੋ, ਤੁਸੀਂ ਸੋਚੋ, ਮੈਂ ਸਕੂਟਰੀ ਕੱਢਦਾ ਤੇ ਮੰਮੀ ਨੂੰ ਪਹਿਲਾਂ ਲੈ ਕੇ ਜਾਂਦਾ, ਦਵਾਈ ਲਿਆ ਕੇ ਦੇਵਾਂ, ਫਿਰ ਉਸ ਤੋਂ ਬਾਅਦ ਘਰੇ ਛੱਡ ਕੇ ਮੈਂ ਦੁਕਾਨੇ ਚੱਲ ਜਾਣਾ।
ਹੂੰ,
ਜੇ ਕੋਈ ਸਬਜ਼ੀ ਭਾਜੀ ਲਿਆਉਣੀ ਹੋਈ ਮੈਨੂੰ ਦੱਸ ਦਿਓ। ਹੈਂ, ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆਂ ਜੀ ਫਿਰ।
ਠੀਕ ਹੈ। ਟਾਈਮ ਇੱਧਰ ਇੱਕ ਵੱਜ ਚੱਲਿਆ ਆ। ਹਾਂਜੀ, ਇੱਧਰ ਲੈ ਆਏ ਆ ਸਬਜੀ। ਬੜੀ ਧੁੱਪ ਵਾ ਬਾਹਰ।
ਬਹੁਤ ਬੁਰਾ ਹਾਲ ਆ ਜੀ, ਸਬਜ਼ੀ ਵੀ ਵਾਹਵਾ ਵਾਹਵਾ ਸਮਾਨ ਲੈ ਕੇ ਆਏ।
ਲਓ ਜੀ, ਸਬਜੀ ਗੋਭੀ ਲੈ ਕੇ ਆਈ ਆ।
ਪਾਣੀ ਮੈਂ ਨਹੀਂ ਪੀਣਾ ਹੈਗਾ, ਮੈਂ ਨਾ ਸ਼ਿਕੰਜਵੀ ਦਿਓ ਮੈਨੂੰ ਬਣਾ ਕੇ, ਦੁਕਾਨੇ ਲੈ ਕੇ ਜਾਣੀ ਗੋਭੀ ਗਾਭੀ ਵਗੈਰਾ ਸਾਰੀ।
ਪਾਣੀ ਪੀਣਾ ਪੁੱਤ।
ਹਾਂਜੀ, ਤੇ ਆਹ ਲਿਆਂਦਾ ਜੀ ਜੂਸ ਮਾਤਾ ਨੂੰ ਦਿਓ।
ਲਓ ਜੀ, ਮੰਮੀ ਨੂੰ ਦਿੰਨੇ ਆ ਜੂਸ ਹਨਾ।
ਹਾਂ, ਇਹ ਮਾਂ ਜੂਸ ਲਿਆਂਦਾ ਆ, ਠੰਡਾ ਨਹੀਂ ਪਾਇਆ ਹੈਗਾ, ਬਰਫ਼ ਨਹੀਂ ਪਵਾਈ ਹੈਗੀ, ਬਰਫ਼ ਤੋਂ ਬਗੈਰ ਹੀ।
ਤੇ ਇੱਧਰ ਲੈ ਕੇ ਆਈ ਆ ਮਟਰ, ਖੀਰੇ ਤੇ ਇੱਧਰ ਲਸਣ, ਗੋਭੀ ਤੇ ਆਲੂ ਹੈ।
ਠੀਕ ਹੈ ਨਾ? ਕਹਿੰਦੇ ਬਰਫ਼ ਤੋਂ ਬਗੈਰ ਹੀ, ਬਰਫ਼ ਤੋਂ ਬਗੈਰ ਹੀ ਦੇ ਦਿਓ।
ਬਰਫ਼ ਤੋਂ ਬਗੈਰ ਮੰਮੀ ਪਾ ਦਿੰਦੇ, ਗਰਮ ਹੀ ਹੋ ਗਿਆ ਹੋਣਾ ਮੰਮੀ, ਗਰਮੀ ਦਾ ਕੁਛ ਨਹੀਂ ਪਵਾਇਆ ਵਿੱਚ। ਲੈ ਤਾਂ ਪਾਣੀ ਪਾ।
ਲਓ, ਇੱਕ ਪਾ ਦੇਣੇ ਡੋਲ ਮਾੜਾ ਜਿਹਾ।
ਚਲੋ
ਲਓ ਪਾਣੀ ਪੀਓ। ਤੁਸੀਂ ਨਹੀਂ ਪੀਣਾ ਸੀ ਮਾਸਟਰ ਜੀ?
ਨਹੀਂ, ਮੈਂ ਨਿੰਬੂ ਪਾਣੀ ਬਣਾਉਣਾ, ਨਿੰਬੂ ਪਾਣੀ ਪੀਊਂਗਾ।
ਹੂੰ।
ਮੰਮੀ ਇਹ ਜੀ ਉਹਦੇ ਬਰਫ਼ ਨਹੀਂ ਜੰਮਦੀ ਹੈਗੀ, ਕੀ ਗੱਲ ਹੋ ਗਈ ਬਹੁਤੀ?
ਹਾਂ, ਕਿਉਂ ਨਹੀਂ ਜੰਮਦੀ ਬਰਫ਼?
ਲਾਈਟ ਲੂਈਟ ਚੱਲ ਜਾਂਦੀ ਹੈ ਤਾਂ ਕਰਕੇ
ਕੱਲ ਲਾਈਟ ਵੀ ਜਾਂਦੀ ਹੈ ਨਾ, ਕੱਲ ਕੱਲ ਕਿੰਨੀ
ਲਾਈਟ ਕਰਕੇ ਹੀ ਆ।
ਹੈ।
ਦੇਰ ਤੱਕ ਲਾਈਟ ਗਈ ਰਹੀ ਵਿੱਚ।
ਮਾੜਾ ਪੱਖਾ ਹੀ ਔਨ ਕਰ ਦੋ।
ਹੂੰ।
ਹੈ
ਲਿਆਂਦੀ ਸਬਜੀ?
ਇੰਨੀ ਗਰਮੀ ਆ ਤੇ ਤੇ ਲੂਹਾ ਪੈਂਦਾ ਪਿਆ ਬਾਹਰ।
ਇੱਕੋ ਪੀਸ ਪਾ ਲਿਆ। ਆ ਆ ਆ ਆ ਰੱਖਿਓ ਅੰਦਰ ਵਿੱਚ।
ਇੱਕੋ ਹੀ ਪਾ ਦੋ ਹੋਰ ਮੈਂ ਬਣਾਉਂਦੀ ਆ।
ਹੁਣ ਡੇਢ ਵੱਜ ਚੱਲਾ। ਹੋਰ ਅੰਮਾ ਕੀ ਕਰਦੇ ਫਿਰ?
ਗੋਭੀ ਰੱਖੀ ਆ ਉਬਲਣੀ, ਗੋਭੀ ਲੱਗੀ ਬਣਾਉਣ। ਕਹਿੰਦੀ ਗੋਭੀ ਬਣਾਓ ਮੰਮਾ।
ਅੰਮਾ ਨੇ ਬਣਾਉਣ ਲੱਗਿਆ ਗੋਭੀ।
ਹੋਰ ਕੀ, ਉਧਰ ਕੜਾਈ ਰੱਖ ਹੈ।
ਮੈਂ ਕਿੰਨੇ ਟਾਈਮ ਬਾਅਦ ਵਲੌਗ ਬਣਾਇਆ ਨਾ ਅੱਜ। ਮੈਂ ਕਿੰਨੇ ਟਾਈਮ ਬਾਅਦ ਵਲੌਗ ਬਣਾਇਆ।
ਤੂੰ ਬਣਾਉਂਦੀ ਹੀ ਨਹੀਂ ਵਲੌਗ।
ਤੇ ਰੱਖਤੀ ਕੜਾਈ, ਪਿਆਜ਼।
ਹੋਰ ਕੀ, ਗੋਭੀ ਬਣਾਈ ਆ।
ਹਾਂ, इधर देखो, कैसी हो बहन?
ਠੀਕ ਹੂੰ।
ਬਹਿਨਾ ਕੈਸੀ ਹੋ ਬਹਿਨਾ?
हाँ जी, कैसी हो बहना?
ਠੀਕ ਹੂੰ, ਬਹੁਤ ਅੱਛੀ ਹੋ ਬੇਟਾ।
इधर दादी, दादी किधर गए?
ਦਾਦੀ ਇੱਥੇ ਹੀ ਆ।
ਮੈਂ ਕਿਹਾ ਇੱਧਰ ਦਾਦੀ, ਦਾਦੀ ਕਿੱਥੇ ਗਏ? ਦਾਦੀ ਗਾਇਬ ਹੋ ਗਈ।
ਆਪੇ ਕੱਪੜਾ ਫੇਰਦੇ ਲੱਗਦਾ ਮੈਨੂੰ ਉਹ ਆਂਟੀ ਨੇ ਕੰਮ ਵਾਲੀ।
ਚਲੋ ਬਣਾਓ ਫਿਰ ਗੋਭੀ।
ਗੋਭੀ ਬਣਾ ਕੇ
ਚਲੋ।
ਤੜਕਾ ਛੜਕਾ ਲਗਾਉਂਦੇ ਆ ਗੋਭੀ ਨੂੰ।
ਹੋਰ
ਹਾਂ, ਨਾ ਲਿਆ ਵੇ ਅਜੇ ਨਾ ਤਾਂ ਤੂੰ ਸਵੇਰੇ ਲਿਆ ਸੀ ਨਾ।
ਹੋਰ ਮੈਂ ਬਣਾ ਲਿਆ।
ਹਾਂਜੀ, ਲੱਗਦਾ ਪਿਆ ਤੜਕਾ।
ਹੂੰ,
ਠੀਕ ਆ।
ਤੜਕਾ ਲੱਗਦਾ ਪਿਆ। ਇਹਨਾਂ ਨੂੰ ਮਿਰਚਾਂ ਬਹੁਤ ਲੱਗੀਆਂ, ਮਿਰਚਾਂ ਲੱਗੀਆਂ ਨਾ ਕੱਲ ਵਾਲਾ ਬਲੌਗ ਦੇਖ ਕੇ।
ਆ
ਹੂੰ, ਜਿਹਨੂੰ ਵੀ ਲੱਗਿਆ ਉਹ ਸਮਝ ਤਾਂ ਗਈ ਹੋਣੀ ਆ ਜਿਹਨੂੰ ਮਿਰਚ ਲੱਗੀ ਆ।
ਹਾਂ, ਫੇਕ ਆਈਡੀਆ ਬਣਾ ਕੇ।
ਹਾਂ, ਫੇਕ ਆਈਡੀਆਂ ਬਣਾ ਕੇ ਫਿਰ ਮੈਸੇਜ ਕਰਦੇ ਆ ਨਾ।
ਹਾਂ,
ਹਾਂ, ਸਭ ਕੁਝ ਕਰਕੇ ਵੀ ਚੰਗੀਆਂ ਕਿ ਅਸੀਂ ਚੰਗੀਆਂ ਆ, ਫਿਰ ਜਦੋਂ ਸਾਡੇ ਵਰਗੇ ਕੋਈ ਗੱਲ ਕਹਿ ਦਿੰਦੇ ਆ, ਉਹ ਸਮਝ ਤਾਂ ਗਈ ਹੋਣੀ ਆ, ਸਮਝ ਗਈ ਤਾਂ ਹੀ ਉਹਨੇ ਮੈਸੇਜ, ਉਹਨੇ ਫੇਕ ਆਈਡੀ ਬਣਾ ਕੇ ਉਹਨੇ ਕੱਲ ਦੇ ਬਲੌਗ 'ਤੇ ਕੀਤੀ ਆ।
ਕੱਲ ਹੀ ਵਲੌਗ ਪਿਆ ਆ, ਕੱਲ ਹੀ ਮੈਸੇਜ ਆ ਗਿਆ। ਹੂੰ
ਹਾਂ, ਸਾਰਿਆਂ ਵਿੱਚ ਸਿਆਪੇ ਪਾਉਣ ਵਾਲੀ ਉਹ ਸੀ। ਚਲੋ ਉਹ ਮਹਾਰਾਜ ਦੇਖਦਾ ਆ, ਪਰਮਾਤਮਾ ਨੇ ਕਦੀ ਉਹਦਾ ਭਲਾ ਨਹੀਂ ਕਰਨਾ ਹੈਗਾ, ਕਦੀ ਵੀ ਭਲਾ ਨਹੀਂ ਕਰਨਾ ਹੈਗਾ।
ਹੂੰ।
ਬਸ ਚਲੋ ਉਹ ਦੇਖਦਾ ਉੱਪਰ ਵਾਲਾ, ਹੋਰ ਸਭ ਨੂੰ ਦੇਖਦਾ। ਜੇ ਅਸੀਂ ਕਿਸੇ ਨਾਲ ਮਾੜੀ ਕਰਾਂਗੇ ਤਾਂ ਅਸੀਂ ਭੁਗਤਾਂਗੇ, ਜਿਹੜਾ ਕਰੂਗਾ ਉਹ ਤਾਂ ਭੁਗਤੂਗਾ ਹੀ।
ਹਾਂ,
ਠੀਕ ਆ, ਪਰਮਾਤਮਾ ਸਭ ਨੂੰ ਦੇਖਦਾ ਆ, ਕਿਹੜਾ ਕਿੰਨਾ ਚੰਗਾ ਆ ਉਹ ਉਹਨੂੰ ਪਤਾ ਆ ਬਸ।
ਹੋਰ ਬੋਲਣ ਦੀ ਲੋੜ ਨਹੀਂ, ਰੱਬ ਦੇਖਦਾ ਨਾ, ਜਿੱਥੇ ਫੈਸਲਾ ਹੋਣਾ ਉਹਨੂੰ ਪਤਾ ਹੈ ਨਾ, ਬਸ ਠੀਕ ਆ।
ਹਾਂ, ਪਰ ਕਿਸੇ ਵੇਲੇ ਕਿਸੇ ਬਾਰੇ ਬੋਲਣਾ ਨਾ, ਪਹਿਲਾਂ ਆਪ ਦੇਖੋ ਨਾ ਵੀ ਆਪ ਕਿੱਦਾਂ ਦੇ ਆ।
ਹੂੰ।
ਠੀਕ ਆ, ਉਹਨੂੰ ਪਤਾ ਤਾਂ ਲੱਗ ਗਿਆ ਵੀ ਮੇਰੇ ਬਾਰੇ ਕਿ ਜਿਹਨੇ ਉਹ ਹੈਗੇ ਵੀ ਸਾਡੀ ਰਿਸ਼ਤੇਦਾਰੀ ਚੋਂ ਹੀ ਆ, ਖਾਸ ਰਿਸ਼ਤੇਦਾਰੀ ਦੇ ਵਿੱਚ ਸੀ, ਹੁਣ ਨਹੀਂ ਪਰ ਸੀ, ਹੁਣ ਨਹੀਂ।
ਖਾਸ ਰਿਸ਼ਤੇਦਾਰ। ਹੂੰ।
ਚਲੋ ਉਹਨੂੰ ਪਤਾ ਤਾਂ ਲੱਗ ਗਿਆ।
ਹਾਂ, ਹਿੰਮਤ ਆ ਨਾ, ਫਿਰ ਰੀਅਲ ਆਈਡੀ ਤੋਂ ਮੈਸੇਜ ਕਰੋ।
ਠੀਕ ਆ।
ਹਾਂ, ਸਾਨੂੰ ਵੀ ਕਨਫਰਮ ਹੋਵੇ ਨਾ, ਹਾਂ ਕਿ ਤੁਸੀਂ ਹੀ ਕਰਦੇ। ਨਾਲੇ ਬਲੌਗ ਥੱਲੇ ਕਰੋ ਜਿੱਥੋਂ ਤੁਸੀਂ ਦੇਖਿਆ ਆ।
ਹਾਂ
ਫੇਰ ਫੇਰ ਆਪਾਂ, ਹਾਂ, ਫਿਰ ਅਸੀਂ ਤੁਹਾਡਾ ਨਾਮ ਲੈ ਕੇ ਰਿਪਲਾਈ ਵੀ ਕਰੀਏ ਹਨਾ।
ਹਾਂ, ਕੱਲ ਦੇ ਵਲੌਗ 'ਚ ਹੀ ਪਾਇਆ ਆ, ਨਾਲ ਹੀ ਤਕਲੀਫ ਹੋ ਗਈ।
ਤੇ ਤੁਸੀਂ ਫੇਕ ਆਈਡੀਆਂ ਬਣਾ ਕੇ ਇੰਸਟਾਗ੍ਰਾਮ ਤੇ ਕਮੈਂਟ ਕਰਦੇ ਪਏ ਹੋ, ਉਹ ਵੀ ਉਹ ਵੀ ਮੇਰੇ ਅਕਾਊਂਟ ਤੇ, ਜਿੱਥੇ ਪਤਾ ਆ ਕਿ ਆਹ ਕੁੜੀ ਚਲਾਉਂਦੀ ਵੀ ਆ ਹਨਾ।
ਹਾਂ ਹਾਂ ਹੂੰ
ਜੇ ਘਰਦਿਆਂ ਨੂੰ ਜਾਂ ਹਰਮਨ ਨੂੰ ਨਹੀਂ ਕਰਦੇ, ਜਿਹਦਾ ਪਤਾ ਆ ਜਿੱਥੇ ਉਹ ਜ਼ਿਆਦਾ ਲੈਂਦੀ ਆ, ਉੱਥੇ ਮੁੱਥੇ ਮੈਸੇਜ ਕੀਤਾ।
ਹਮ। ਚਲੋ ਕੋਈ ਗੱਲ ਨਹੀਂ, ਉੱਪਰ ਵਾਲਾ ਦੇਖਦਾ ਆ।
ਹੂੰ।
ਨਹੀਂ ਜ਼ਿਆਦਾ ਤਾਂ ਨਹੀਂ ਬੋਲਣਾ ਹੈਗਾ, ਪਰ ਉਹਨੂੰ ਸਮਝ ਗਈ ਉਹ।
ਹਾਂ। ਹਾਂ,
प्यारी समझ गई। <laughs>
ਚਲੋ ਬਸ ਇੰਨਾ ਹੀ ਕਹਿਣਾ।
ਪਿਆਰੀ ਸਮਝ ਗਈ।
ਚਲੋ ਲੋਕ ਉਹਦੇ ਲਈ ਟਾਈਮ ਖਰਾਬ ਕਰਨੇ ਤੋਂ ਚੰਗਾ ਆ ਨਾ, ਸਾਡੇ ਜਿਹੜੇ ਬਾਕੀ ਸਾਨੂੰ ਪਬਲਿਕ ਦੇਖਦੀ ਆ ਨਾ, ਅਸੀਂ ਉਹ ਅਸੀਂ ਉਹਨਾਂ ਲਈ ਬਹੁਤ ਖੁਸ਼ ਹਾਂ।
ਹੂੰ। ਹਾਂ, ਕਿਸੇ ਇੱਕ ਕਰਕੇ ਅਸੀਂ ਜਿਹੜੇ ਨੜਿੰਨਵੇਂ ਸਾਰੇ ਵਧੀਆ ਪੋਜ਼ਿਟਿਵਿਟੀ ਦਿੰਦੇ ਆ ਹਨਾ, ਅਸੀਂ ਉਹਨਾਂ ਉਹਨਾਂ ਨਾਲ ਤਾਂ ਚਲੋ ਵਧੀਆ।
ਹਾਂ, ਅਸੀਂ ਪਬਲਿਕ ਨੂੰ ਇਹ ਨਹੀਂ ਕਹਿੰਦੇ ਹੈਗੇ, ਕਿਉਂਕਿ ਉਹ ਸਾਡੀ ਰਿਸ਼ਤੇਦਾਰੀ ਦੇ ਵਿੱਚ ਗੱਲ ਆ ਹਨਾ।
ਹਾਂ, ਕਿਉਂਕਿ ਬਾਕੀ ਇੰਨਾ ਇੰਨਾ ਪਿਆਰ ਕਰਦੇ ਮੈਂ YouTube family ਇੰਨੇ, ਮਤਲਬ ਇੰਨੇ ਇੰਸਟਾ ਵੀ, ਇੰਸਟਾ ਤੇ ਸਨੈਪਚੈਟ ਤੇ ਵੀ ਮੇਰੇ ਨਾਲ ਸਾਰੇ ਇੰਨੇ ਵਧੀਆ ਬੈਸਟ ਆ ਸਾਰਿਆਂ ਨੇ।
ਸਾਡੇ ਲਈ ਬਾਕੀ ਜਿਹੜੇ ਸਾਨੂੰ ਦੇਖਦੇ ਆ ਨਾ, ਸਾਡੀ YouTube YouTube family ਜਿਹੜੀ ਸਾਨੂੰ ਦੇਖਦੀ ਆ।
ਮੈਂ ਕਹਿੰਦੀ ਸਨੈਪ ਤੇ ਜੇ ਮੈਂ ਸਟੋਰੀ ਪਾਉਂਦੀ ਨਾ, ਸਾਰੇ ਮੈਸੇਜ ਕਰਕੇ ਪੁੱਛਣਗੇ ਤੁਹਾਡੇ ਮੰਮਾ ਵਲੌਗ ਬਣਾਉਂਦੇ ਆ, ਤੁਹਾਡੇ ਮੰਮਾ ਬਹੁਤ ਨਾਈਸ ਆ, ਵੀ ਤੁਹਾਡੇ ਵਲੌਗਸ ਬਹੁਤ ਵਧੀਆ ਹੁੰਦੇ।
ਹਮ
ਮਤਲਬ ਉਹ ਸਾਰੇ ਇੰਨੀ ਪੋਜ਼ਿਟਿਵਿਟੀ ਦਿੰਦੇ ਆ ਹਨਾ, ਪੋਜ਼ਿਟਿਵ ਲੱਗਦਾ।
ਹਮ ਚਲੋ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਕਿਸ ਬਾਰੇ?
ਇਹ ਕੁਛ ਨਹੀਂ ਬੋਲਣਾ ਚਾਹੁੰਦੇ।
ਕਿਸ ਬਾਰੇ, ਕਿਸ ਬਾਰੇ?
ਚਲੋ ਮਿਲਦੇ ਆ।
ਬਾਕੀ ਜਿਹੜੇ ਸਾਨੂੰ ਦੇਖਦੇ ਆ, ਸਾਨੂੰ ਪਿਆਰ ਕਰਦੇ ਆ, ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ।
ਅੱਛਾ, ਤੀਲੀ ਵਾਲੇ।
ਦਿੱਲੀ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਦਿੱਲੀ ਬਾਰੇ ਲੱਗੀ ਹੈ ਨਾ ਅੱਗ ਲੱਗੀ, ਉਹਦੇ ਵੱਲੋਂ ਕਰਕੇ ਦਿਖਾ।
ਤੀਲੀ ਨੂੰ ਅੱਗ ਲੱਗ,
ਪੱਲੂ ਕਿੱਦਾਂ, ਪੱਲੂ ਕਿੱਦਾਂ ਤੀਲੀ ਨੂੰ ਅੱਗ ਲੱਗੀ।
ਤੀਲੀ ਨੂੰ ਅੱਗ ਲੱਗ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਦੇਖਦਾ ਆ। ਸੜਨ ਵਾਲਾ ਸੜ ਗਿਆ, ਸੜਨ ਵਾਲੇ ਨੂੰ ਇਹ ਨਹੀਂ ਪਤਾ ਹੈਗਾ ਵੀ ਤੀਲੀ ਪਹਿਲਾਂ ਆਪਣੇ ਆਪ ਸੜਦੀ ਹੈ, ਫਿਰ ਬਾਕੀਆਂ ਨੂੰ ਸੜਦੀ ਹੈ।
ਆਪ ਹੀ ਮੱਚ ਜਾਂਦੀ ਆ ਫਿਰ ਸੜ ਕੇ, ਕਿਸੇ ਦਾ ਕੁਛ ਨਹੀਂ ਜਾਂਦਾ।
ਚਲੋ ਗਈ, ਅਸੀਂ ਅਸੀਂ ਜਿਹੜੇ ਸਾਨੂੰ YouTube ਤੇ ਦੇਖਦੇ ਆ, ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਕੁਝ ਕਹਿੰਦੇ ਹੈਗੇ, ਕਿਉਂਕਿ ਇਹ ਸਿਰਫ ਜਿਹਨੇ ਸਾਡਾ ਬਲੌਗ ਦੇਖਿਆ ਨਾ, ਜਿਹਦੇ ਬਾਰੇ ਅਸੀਂ ਕਿਹਾ ਸੀਗਾ, ਰੀਅਲ ਵਿੱਚ ਉਹਨੇ ਕੀਤਾ ਵੀ ਆ, ਬਹੁਤ ਮਾੜਾ ਕੀਤਾ ਸਾਰਿਆਂ ਨਾਲ,
ਹਾਂ। ਹਾਂ। ਅੱਛਾ, ਜਿਹਨੂੰ ਕਿਹਾ ਸੀਗਾ ਉਹਨੂੰ ਪਤਾ ਹੈ ਕਿ ਮੈਂ ਇਹ ਕੰਮ ਕੀਤਾ ਹੈ ਤੇ ਤਾਂ ਹੀ ਉਹਨੂੰ ਤਾਂ ਹੀ ਉਹਦਾ ਰਿਪਲਾਈ ਆਇਆ ਆ।
ਉਹ ਤਾਂ ਹੀ ਉਹਦਾ ਰਿਪਲਾਈ ਦਿੱਤਾ।
ਜੇ ਉਹ ਇਦਾਂ ਦੀ ਨਹੀਂ, ਜੇ ਉਹ ਇਦਾਂ ਦੀ ਨਾ ਹੋਵੇ ਹੋਣ ਨਾ ਕਿ ਨਹੀਂ ਅਸੀਂ ਕੀਤਾ, ਤਾਂ ਫਿਰ ਅਗਲੇ ਨੂੰ ਫਰਕ ਹੀ ਨਾ ਪਵੇ। ਅਗਲੇ ਨੂੰ ਪਤਾ ਕਿ ਮੈਂ ਕੀਤਾ ਹੈ, ਅਗਲੇ ਨੂੰ ਫਰਕ ਪਿਆ।
ਫੇਰ ਤੁਸੀਂ ਇਹ ਦੇਖ ਲਓ, ਸਾਡੇ ਬਲੌਗ ਵੀ ਦੇਖਦੀ ਆ, ਸਾਡੇ ਬਲੌਗ ਵੀ ਦੇਖਣੇ ਆ, ਸਭ ਕੁਝ ਸਾਡੇ ਤੇ ਨਿਗਾਹ ਵੀ ਰੱਖਣੀ ਆ ਵੀ ਇਹ ਕੀ ਕਰਦੇ ਆ, ਕੀ ਨਹੀਂ ਕਰਦੇ ਹੈਗੇ, ਸਭ ਕੁਝ ਰੱਖ ਦੇਖ ਨਿਗਾਹ ਵੀ ਰੱਖਣੀ ਆ, ਠੀਕ ਆ।
ਹਾਂ, ਸਾਰਾ ਕੁਝ ਕਰ। ਹਾਂ। ਹਾਂ,
ਜਾਂ ਫਿਰ ਨਹੀਂ ਉਹਨੂੰ ਚੰਗੇ ਲੱਗਦੇ ਸਾਡੇ ਬਲੌਗ, ਸਾਨੂੰ ਨਾ ਦੇਖਣ, ਸਾਨੂੰ ਬਲੌਕ ਕਰ ਦੇਣ, ਹੋਰ ਕੀ।
ਸਾਨੂੰ ਬੇਸ਼ੱਕ ਅਸੀਂ, ਹਾਂ, ਸਾਨੂੰ ਬਲੌਕ ਕਰ ਦੇਣ ਬੇਸ਼ੱਕ। ਹਾਂ।
ਚਲੋ ਆਪਣਾ ਮੂਡ ਕਦੇ ਖਰਾਬ ਕਰਨਾ ਕਿਸੇ ਕਰਕੇ।
ਹੋਰ ਚਲੋ। ਹਾਂ, ਚਲੋ ਮਿਲਦੇ ਆ ਫਿਰ, ਹੋਰ ਮਿਲਦੇ ਆ।
ਚਲੋ ਜੀ, ਲਾਣੇ ਆ ਤੜਕਾ, ਕੋਈ ਗੱਲ ਨਹੀਂ।
ਹਾਂ, ਫਿਰ ਗੋਭੀ ਉਬਾਲ ਲਈ ਹੈ।
ਹੂੰ, ਚੰਗੀ ਤਰ੍ਹਾਂ ਵਾਲੀ ਹੈ ਇਸ ਵਾਰ ਗੋਭੀ।
ਹਾਂ, ਸਾਫ਼ ਹੋ ਗਈ ਗੋਭੀ ਐ।
ਹੂੰ, ਚਲੋ ਲਾ ਮੈਂ ਤੜਕਾ।
ਚਲੋ ਲਾ ਲਓ, ਫਿਰ ਮਿਲਦੇ ਆ। ਫਿਰ ਮਿਲਦੇ।
ਇੱਧਰ ਲੱਗੇ ਆ ਪੀਣ ਅਸੀਂ ਚਾਹ ਤੇ ਨਾਲ ਖਾਵਾਂਗੇ ਅਸੀਂ ਪਕੌੜੀਆਂ, ਜਿਹਦੀ ਅਸੀਂ ਬਣਾਈ ਦੀ ਆ ਸਬਜ਼ੀ। ਇੱਧਰ ਇਹ ਬੈਠੀ ਆ, ਇੱਧਰ ਸਾਡੇ ਮੰਮੀ ਬੈਠੇ ਆ। ਮੰਮੀ ਲਿਆਈ ਚਾਹ ਬਣਾ ਕੇ, ਦੇਖੋ ਬਿਮਾਰ ਬੰਦੇ ਕੋਲੋਂ ਅਸੀਂ ਚਾਹ ਬਣਵਾਈ। ਸ਼ਰਮ ਤਾਂ ਨਹੀਂ ਸਾਨੂੰ ਆਉਂਦੀ ਹੈਗੀ। ਕੀ ਕਰੀਏ, ਸ਼ਰਮ ਤਾਂ ਆਂਦੀ ਆ, ਪਰ ਸਾਨੂੰ ਚਾਹ ਸਵਾਦ ਨਹੀਂ ਲੱਗਦੀ ਹੈ ਨਾ ਜੀ।
ਯਾ ਸਵਾਦ ਵੀ ਦਿੱਤਾ ਹੀ ਲੱਗਦਾ ਤੁਹਾਨੂੰ।
ਇੱਧਰ ਮੇਰਾ ਘਰ ਵਾਲਾ ਆ ਗਿਆ ਦੁਕਾਨ ਤੋਂ, ਠੀਕ ਆ। ਇਹ ਹੁਣ ਕਰਨ ਡਏ ਆ ਰੈਸਟ।
ਰੈਸਟ।
ਇੱਧਰ ਮੰਮੀ ਬੈਠੇ ਆ। ਹਾਂਜੀ ਮੰਮੀ, ਠੀਕ ਆ ਹੁਣ?
ਹਾਂਜੀ। ਹਾਂ, ਠੀਕ ਹੈ।
ਇੱਧਰ ਦੇਖਦੇ ਪਏ ਆ ਅਸੀਂ ਟੀਵੀ ਤੇ ਸਾਡੇ ਆ ਘਰ ਸਾਰੀ ਸਫਾਈ, ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ ਆ। ਤੇ ਇੱਧਰ ਬੈਠੀ ਆ ਮੇਰੀ ਮੋਟੋ। ਹੈਲੋ ਹੈਲੋ, ਇੱਧਰ ਬੈਠੀ ਆ ਮੇਰੀ ਮੋਟੋ, ਲਿਟਣ ਡਈ ਆ ਖਾ ਪੀ ਕੇ। ਦੇਖੋ ਜੀ, ਇੱਧਰ ਵੀ ਏਸੀ ਲਾ ਕੇ ਬੈਠੀ ਆ ਇਹ, ਤੇ ਏਸੀ ਉੱਧਰ ਵੀ ਚੱਲਣ ਡਿਆ ਆ। ਤੇ ਇੱਧਰ ਮੈਂ ਲਾ ਦਿੱਤੀ ਆ ਸਬਜ਼ੀ ਨੂੰ, ਲਾ ਦਿੱਤਾ ਆ ਤੜਕਾ। ਦੇਖੋ ਜੀ, ਸਬਜ਼ੀ ਦਾ ਕਲਰ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਸਬਜ਼ੀ ਬਣਦੀ ਪਈ ਆ। ਤੇ ਇੱਧਰ ਧਨੀਆ ਧਨੀਆ ਮੈਂ ਧੋ ਕੇ ਰੱਖ ਦਿੱਤਾ ਤੇ ਬਣਾਉਂਗੀ ਹੁਣ ਮੈਂ ਰੋਟੀ। ਇੱਕ ਕਰ ਦਈਏ ਬੱਤੀ ਬੰਦ। ਟਾਈਮ ਹੋ ਗਿਆ ਆ ਪੌਣੇ ਤਿੰਨ ਹੋ ਚੱਲੇ ਆ। ਹੁਣ ਅਸੀਂ ਕਰਨਾ ਆ ਕੰਮ। ਪਹਿਲਾਂ ਅਸੀਂ ਪੀ ਲਈਏ ਚਾਹ, ਇਸ ਤੋਂ ਪਹਿਲਾਂ ਕਿ ਸਾਡੀ ਚਾਹ ਬਣ ਜਾਵੇ ਪਾਣੀ ਅਸੀਂ ਪੀ ਲਈਏ।
ਜੀ ਸਾਡੀ ਰੋਟੀ ਆ ਚੱਲੀ ਆ ਤੇ ਇੱਧਰ ਸਾਡੀ ਮਾਤਾ ਲੱਗੇ ਆ ਖਾਣ ਅੱਜ ਮੱਕੀ ਦੀ ਰੋਟੀ।
ਮੱਕੀ ਰੋਟੀ ਕਹਿੰਦੀ ਪਕਾ।
ਚਲੋ ਮੱਕੀ ਦੀ ਰੋਟੀ ਠੰਡੀ ਹੁੰਦੀ ਨਾ, ਇਸ ਕਰਕੇ ਤੁਹਾਨੂੰ ਮੈਂ ਮੱਕੀ ਦੀ ਰੋਟੀ ਪਕਾ ਕੇ ਦਿੱਤੀ ਆ। ਹਾਂਜੀ, ਤੁਸੀਂ ਖਾਣਾ ਕੁਛ ਹੈ? ਖਾਣ ਲੱਗੇ ਆ? Very good. ਮੈਂ ਨਿੰਬੂ ਪਾਣੀ ਹਾਵਤ। ਲਓ ਜੀ, ਇੱਧਰ ਰੋਟੀ ਪਾਣੀ ਦੀ ਹੋ ਗਈ ਤਿਆਰੀ, ਸਬਜ਼ੀ ਗੋਭੀ ਦੀ ਹੋ ਗਈ ਰੈਡੀ।
ਚਲੋ ਤੁਸੀਂ ਵੀ ਲੈ ਲੈ ਕੇ ਸਾਰੇ ਜਣੇ ਆਪੋ ਆਪਣੀਆਂ ਥਾਲੀਆਂ ਚੱਲੋ।
ਲਿਆਓ। ਲਓ ਜੀ, ਆਪੋ ਆਪਣੀ ਥਾਲੀਆਂ ਲੈ ਕੇ ਚੱਲੋ। ਕਹਿੰਦੇ ਪਹਿਲੀ ਫੁਰਸਤ ਮੈਂ ਨਿਕਲੋ, ਪਹਿਲੀ ਫੁਰਸਤ ਮੈਂ।
ਪਹਿਲੀ ਫੁਰਸਤ ਮੈਂ ਨਿਕਲੋ।
ਲਓ ਜੀ, ਅਸੀਂ ਨਿਕਲਣ ਲੱਗੇ ਆ ਤਾਂ ਪਾਣੀ ਲੈ ਕੇ ਆ ਜਾਓ। ਲਓ ਜੀ, ਸੈਲਡ ਪਹਿਲਾਂ ਹੀ ਪਹੁੰਚ ਗਿਆ ਹੈ ਅੰਦਰ। ਇੱਧਰ ਦਿਖਾ ਰਹੇ ਆ ਜੀ ਪਾਕਿਸਤਾਨ ਦੀ ਔਕਾਤ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ।
ਲਓ ਜੀ, ਇੱਧਰ ਟਾਈਮ ਸੱਤ ਵੱਜ ਗਏ ਤੇ ਆਪਾਂ ਕੋਈ ਵਲੌਗ ਨਹੀਂ ਬਣਾਇਆ। ਤੇ ਇੱਧਰ ਕੱਟਦੇ ਪਏ ਆ ਸੂਟ।
ਦੇਖੋ ਕਿੱਦਾਂ ਇਹ ਲਾਈਨ ਦਾ।
ਹਾਂ, ਸੂਟ ਨਹੀਂ, ਫਰੋਕ ਕੱਟਦੇ ਪਏ ਆ ਨਾ, ਫਰੋਕ।
You
ਹਮ ਚਲੋ, ਹਾਂਜੀ।
ਲੱਗਦਾ ਕੱਲ ਛੁੱਟੀ ਆ, ਰੌਲਾ ਪੈ ਰਿਹਾ ਕਿ ਪੰਜਾਬ ਬੰਦ ਦੀ, ਪਤਾ ਨਹੀਂ ਕੀ ਹੋ ਰਿਹਾ ਹੈ।
ਹਾਂ, ਹੋਰ ਕੀ, ਸਹੀ ਗੱਲ ਆ, ਡਰ ਹੀ ਲੱਗਦਾ ਪਿਆ, ਡਰ ਹੀ ਲੱਗਦਾ, ਪਤਾ ਨਹੀਂ।
ਹੈਂ, ਪਰਸੋਂ ਨੂੰ ਲੇਬਰ ਡੇ ਦੀ ਛੁੱਟੀ ਆ।
ਹਾਂ, ਦੋ ਛੁੱਟੀਆਂ ਇਕੱਠੀਆਂ ਆ ਗਈਆਂ, ਤਿੰਨ ਛੁੱਟੀਆਂ, ਅੱਜ ਦੀ, ਕੱਲ ਦੀ ਤੇ ਪਰਸੋਂ ਦੀ, ਹਨਾ।
ਹੋਰ ਕੀ। ਹੂੰ
ਫੰਕਸ਼ਨ ਕਿੱਦਣ ਸੀਗਾ ਇਹਨਾਂ ਦਾ?
ਹੈ
ਫੰਕਸ਼ਨ ਕੱਲ ਸੀਗਾ?
ਫੰਕਸ਼ਨ
ਦੋ ਮਈ ਦਾ
ਕੈਂਸਲ ਕਰ ਦਿੱਤਾ ਫੰਕਸ਼ਨ ਇਹਨਾਂ ਦਾ, ਦੋ ਮਈ ਨੂੰ ਕਰਨਾ ਹੈ।
ਅੱਛਾ ਠੀਕ ਆ,
ਹਮ,
ਠੀਕ ਆ, ਚਲੋ ਕਰ ਲਓ ਫਿਰ ਕਟਿੰਗ ਹਨਾ, ਫਿਰ ਮਿਲਦੇ ਆ।
ਲਾ ਦੇਣਾ।
ਕਿੱਦਾਂ ਜੀ, ਆ ਗਈ ਰੋਟੀ ਜੀ? ਚਲੋ ਲੱਗੇ ਆ ਜੀ ਆਪਾਂ ਹੁਣ ਖਾਣ ਰੋਟੀ। ਪਾਣੀ ਆ ਗਿਆ ਸਾਡਾ ਨਿੰਬੂ ਪਾਣੀ ਨਾਲ। ਤੇ ਚਲੋ ਮਿਲਦੇ ਆ, ਹਾਂ, ਫਿਰ ਆਪਾਂ ਕਰਦੇ ਬਲੌਗ the and. ਅੱਜ ਵੀ ਕੋਈ ਖਾਸ ਕੰਮ ਨਹੀਂ, ਕੋਈ ਘਰ ਦੇ ਹੁਣ ਸਵਾਲਾ ਸਲਾਈ ਸੁਲੀ ਦਾ ਕੰਮ ਚੱਲਦਾ ਨਾ, ਉਹਦੇ ਕਰਕੇ ਫਿਰ ਬਿਜ਼ੀ ਚੱਲਦਾ ਪਿਆ ਕੰਮ ਤਾਂ ਸ਼ਡਿਊਲ। ਹਾਂ ਚਲੋ ਠੀਕ ਆ ਜੀ, ਮਿਲਦੇ ਆ ਜੀ ਰੋਟੀ ਖਾ ਕੇ। ਲਓ ਜੀ, ਰੋਟੀ ਪਾਣੀ ਖਾ ਕੇ ਸਮਾਨ ਸਮੂਨ ਸਾਂਭ ਕੇ ਹੋ ਗਏ ਆ ਵਿਹਲੇ, ਆ ਗਏ ਆ ਰੂਮ 'ਚ ਆਪਣੇ। ਤੇ ਚਲੋ ਸਭ ਕੁਝ ਉਧਰੋਂ ਮੈਂ ਚੱਕਿਆ ਨਹੀਂ ਹੈ, ਚੱਕੂ ਹੀ ਦੇਖ ਲੈਣਾ ਮੈਂ।
ਉਹ ਚੱਕ ਦਿੱਤਾ ਸਾਰੀਆਂ ਵਾਲੇ ਆਈਆਂ।
ਤੇ ਤੁਸੀਂ ਕਰੋ ਕਰੋ ਵਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਜਿਹਾ, ਤਾਂ ਕਿ ਮਨ ਖੁਸ਼ ਹੋ ਜਾਵੇ।
ਹਾਂ ਤੇ <laughs> ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਮਿਲਦੇ ਕੱਲ੍ਹ ਨਵੇਂ ਵਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.